ਖਾਲਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ, ਪੰਜਾਬ ਸਰਕਾਰ! ਆਤੰਕਵਾਦ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਵੀਰ ਬਜਰੰਗੇ! ਸਨਾਤਨ ਧਰਮ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਨਾਤਨ ਧਰਮ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੂ ਸਿੱਖ ਜਿੰਦਾਬਾਦ!
ਖਾਲਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ!
ਕੀ ਉਦੇਸ਼ ਰਿਹਾ ਇਹਦੇ ਮਗਰ?
ਸਾਡਾ ਮੁੱਖ ਉਦੇਸ਼ ਇਹ ਸੀਗਾ ਪੰਜਾਬ ਸਰਕਾਰ ਅਤੇ ਪੰਜਾਬ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਸਾਡੇ ਸ਼ਿਵ ਸੈਨਿਕ ਦੇ ਉੱਤੇ ਹਮਲਾ ਹੋਇਆ ਲੁਧਿਆਣਾ ਵਿਖੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਚੁਟਕਲਿਆਂ ਦੀ ਸਰਕਾਰ ਆ, ਪਤਾ ਨਹੀਂ ਕਿਸ ਤਰ੍ਹਾਂ ਬਣ ਗਈ ਆ। ਲੋਕ ਪਛਤਾ ਰਹੇ ਇਹਨਾਂ ਨੂੰ ਸਰਕਾਰ ਨੂੰ ਬਣਾ ਕੇ। ਹੁਣ ਦੁਬਾਰਾ ਪੰਜਾਬ ਨੂੰ ਕੇਪੀਐਸ ਗਿੱਲ ਦੀ ਜ਼ਰੂਰਤ ਆ, ਬੇਅੰਤ ਸਿੰਘ ਮੁੱਖ ਮੰਤਰੀ ਵਰਗੇ ਦੀ ਜ਼ਰੂਰਤ ਆ। ਇਹ ਆਤੰਕਵਾਦ ਜਿਹੜਾ ਆ ਦਿਨ ਪਰ ਦਿਨ ਫੈਲਦਾ ਜਾ ਰਿਹਾ ਆ। ਖਾਲਿਸਤਾਨ ਦੇ ਨਾਮ ਤੇ ਕੱਲ ਬਾਹਰ ਅੰਮ੍ਰਿਤਪਾਲ ਬਾਹਰ ਸਹੁੰ ਚੁੱਕਣ ਨਿਕਲਿਆ ਸੀ। ਇਹ ਅੰਮ੍ਰਿਤਪਾਲ ਦੀ ਸਹੁੰ ਦਾ ਜਵਾਬ ਸੀ ਲੁਧਿਆਣਾ ਵਿਖੇ ਜੋ ਕੁਝ ਹੋਇਆ। ਇਹ ਜਿਹੜਾ ਅੰਮ੍ਰਿਤਪਾਲ ਆ, ਆਤੰਕਵਾਦ ਦੀ ਦੁਬਾਰਾ ਨੀਂਹ ਰੱਖੀ ਆ ਭਿੰਡਰਾਂਵਾਲੇ ਦੇ ਨਾਮ ਤੇ। ਜੋ ਪਹਿਲਾਂ ਉੱਨੀ ਸੌ ਚੁਰਾਸੀ ਵਿੱਚ ਹੋਇਆ, ਇੱਕ ਵਾਰ ਫੇਰ ਉਹੀ ਹੋਣ ਜਾ ਰਿਹਾ ਆ। ਇਹ ਉਹਦਾ ਆਰੰਭ ਆ। ਪਰ ਅਸੀਂ ਇੰਨੀ ਪੰਜਾਬ ਸਰਕਾਰ ਨੂੰ ਖਾਰਜ ਕਰਕੇ ਪੰਜਾਬ ਸਰਕਾਰ ਉੱਤੇ ਅਸੀਂ ਰਾਸ਼ਟਰਪਤੀ ਰਾਜ ਲਾਗੂ ਕਰਨਾ ਦੀ ਮੰਗ ਕਰਦੇ ਹਾਂ। ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਜਲਦ ਤੋਂ ਜਲਦ ਹਿੰਦੂਆਂ ਦੀ ਸੁਰੱਖਿਆ ਕੀਤੀ ਜਾਵੇ, ਪੰਜਾਬ ਸਰਕਾਰ ਨੂੰ ਤੁਰੰਤ ਤੋਂ ਤੁਰੰਤ ਭੰਗ ਕੀਤਾ ਜਾਵੇ। ਸ਼ਰੋ ਆਪਣੇ ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ।